ਤੇ ਸਾਰਿਆਂ ਨੂੰ ਜੀ ਜੈ ਸ਼ੰਕਰ ਕੀ ਜੀ, ਜੈ ਸ਼ੰਕਰ ਕੀ ਭਾਈ, ਬੋਲੇ ਸ਼ੰਕਰ ਭਗਵਾਨ ਕੀ ਜੈ। ਭਾਈ, ਇਹ ਲੰਗਰ ਸਰਨੇ ਤੋਂ ਚੱਲ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਿਆਰ੍ਹਵਾਂ ਲੰਗਰ ਚੱਲ ਰਿਹਾ ਸਾਡਾ। ਸਾਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਲੰਗਰ ਇਹ ਚੱਲ ਰਿਹਾ ਜੀ। ਤੋ ਇਸ ਕਰਕੇ ਅਸੀਂ ਅੱਜ ਗੱਡੀ ਰਵਾਨਾ ਕਰ ਰਹੇ ਸੀ ਗਿਆਰ੍ਹਵੇਂ ਲੰਗਰ ਦੀ। ਜ਼ਿਆਦਾ ਨਾ ਬੋਲਦੇ ਹੋਏ ਸਾਰਿਆਂ ਨੂੰ ਜੀ ਜੈ ਸ਼ੰਕਰ ਕੀ ਜੀ।
ਜੈ ਸ਼ੰਕਰ ਕੀ। ਲੰਗਰ ਸੇਵਾ ਸਮਿਤੀ ਸਰਨਾ ਵੱਲੋਂ ਅੱਜ ਗਿਆਰ੍ਹਵਾਂ ਵਾਰਸ਼ਿਕ ਭੰਡਾਰਾ ਜਿਹੜਾ ਲੰਗਰ ਕੈਰੀ ਖੂਹੀ ਲਾਇਆ ਜਾ ਰਿਹਾ, ਤੇ ਇਹ ਸ਼ੰਕਰ ਭਗਵਾਨ ਦੀ ਕਿਰਪਾ ਨਾਲ, ਨਗਰ ਨਿਵਾਸੀਆਂ ਦੀ ਕਿਰਪਾ ਨਾਲ ਤੇ ਪੂਰੇ ਹਲਕੇ ਦੇ ਕਿਰਪਾ ਨਾਲ ਇਹ ਗਿਆਰ੍ਹਵਾਂ ਲੰਗਰ ਲਾਇਆ ਜਾ ਰਿਹਾ। ਤੇ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਕੈਰੀ ਖੂਹੀ ਧਾਰ ਵਿਖੇ ਲੰਗਰ ਵਿੱਚ ਆਉਣ ਦੀ ਕਿਰਪਾਲਤਾ ਕਰਨ ਤੇ ਦਰਸ਼ਨ ਕਰਨ, ਨਾਲੇ ਭੰਡਾਰੇ ਦਾ ਆਨੰਦ ਮਨਾਓ। ਜੈ ਸ਼ੰਕਰ ਕੀ।
ਸਮੂਹ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ, ਹਰ ਤ- ਹਰ ਸਾਲ ਦੀ ਤਰ੍ਹਾਂ ਜਿੱਦਾਂ ਅਸੀਂ ਮਨੀਮਹੇਸ਼ ਦੀ ਯਾਤਰਾ ਲੰਗਰ ਆਰੰਭ ਕਰਦੇ ਆ, ਹੋਰ ਵੀ ਸੰਗਤਾਂ ਕਰਦੀਆਂ ਨੇ, ਤੇ ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਸ਼ੰਕਰ ਭਗਵਾਨ ਜੀ ਦਾ ਨਾਮ ਆਰੰਭ ਕੀਤਾ ਜਾਏ, ਉਹਨਾਂ ਦੀ ਸੇਵਾ ਕੀਤੀ ਜਾਏ, ਲੋਕਾਂ ਦੀ ਸੇਵਾ ਕੀਤੀ ਜਾਏ। ਜੈ ਸ਼ੰਕਰ।
ਸਾਰਿਆਂ ਨੂੰ ਜੈ ਸ਼ੰਕਰ ਕੀ ਜੀ। ਸ੍ਰੀ ਮਹਾਦੇਵ ਲੰਗਰ ਸੇਵਾ ਸਮਿਤੀ ਵੱਲੋਂ ਇਹ ਗਿਆਰ੍ਹਵਾਂ ਜਿਹੜਾ ਵਾਰਸ਼ਿਕ ਲੰਗਰ ਮਣੀਮਹੇਸ਼ ਦੀ ਜਿਹੜੀ ਹਰ ਸਾਲ ਯਾਤਰਾ ਚੱਲਦੀ ਹੈ, ਉਹਦੇ ਲਈ ਅੱਜ ਪ੍ਰਧਾਨ ਰੋਹਿਤ ਕੁਮਾਰ ਦੀ ਅਧਿਅਕਸ਼ਤਾ ਦੇ ਵਿੱਚ ਸਰਨਿਓ ਅਸੀਂ ਲੈ ਕੇ ਜਾ ਰਹੇ ਹਾਂ। ਤੇ ਇਹ ਸਾਰੇ ਜਿਹੜਾ ਲੰਗਰ ਦੀ ਵਿਵਸਥਾ ਸਾਰੇ ਪਿੰਡ ਦੇ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਸੰਭਵ ਹੋਇਆ ਹੈ ਤੇ ਹਰ ਸਾਲ ਸਾਨੂੰ ਇਹ ਸਹਿਯੋਗ ਮਿਲਦਾ ਹੈ, ਜਿਹੜਾ ਕਿ ਅਸੀਂ ਰੋਹਿਤ ਜੀ ਦੀ ਅਧਿਅਕਸ਼ਤਾ ਦੇ ਵਿੱਚ ਲੰਗਰ ਛੋਟੀ ਧਾਰ ਕੈਰੀ ਛੋਟੀ ਧਾਰ ਕੈਰੀ ਖੂਹੀ ਦੇ ਵਿੱਚ ਆਪਾਂ ਲਗਾਉਂਦੇ ਹਾਂ। ਸੋ ਅਸੀਂ ਅੱਜ ਜਿਹੜਾ ਇਹ ਰਵਾਨਾ ਲੰਗਰ ਦੀ ਜਿਹੜੀ ਇੱਥੋਂ ਟਰੱਕ ਹੈ ਉਹ ਰਵਾਨਾ ਕਰ ਰਹੇ ਹਾਂ। ਇਸ ਲੰਗਰ ਦੇ ਵਿੱਚ ਸੱਦਾ ਹੈ ਕਿ ਕੱਲ੍ਹ ਉੱਥੇ ਅਸੀਂ ਲੰਗਰ ਦੀ ਜਿਹੜੀ ਹੈ ਸ਼ੁਭ ਆਰੰਭ ਕਰ ਰਹੇ ਹਾਂ। ਹਵਨ ਦੇ ਜੱਗ ਕੱਲ੍ਹ ਉੱਥੋਂ ਸ਼ੁਰੂ ਸ਼ੁਭ ਆਰੰਭ ਹੋਏਗਾ। ਤੇ ਮੈਂ ਸਾਰੇ ਪਿੰਡ ਵਾਸੀਆਂ ਅੱਗੇ ਤੇ ਇਲਾਕਾ ਨਿਵਾਸੀਆਂ ਅੱਗੇ ਵੀ ਇਹ ਬੇਨਤੀ ਕਰਨਾ ਕਿ ਹਮੇਸ਼ਾ ਉੱਥੇ ਪਹੁੰਚੋ ਤੇ ਲੰਗਰ ਦਾ ਆਨੰਦ ਮਾਣੋ ਤੇ ਭੋਲੇ ਸ਼ੰਕਰ ਦਾ ਨਾਮ ਸਭ ਨਾਲ ਲੋਕੇ ਜਪੀਏ। ਜੈ ਸ਼ੰਕਰ।